Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। 1972 ਈਸਵੀ ਵਿੱਚ ਜੂਨ ਦੇ ਅਖੀਰ ਵਿੱਚ ਨਾਮ ਅਭਿਆਸ ਸਮਾਗਮ ਸੀ, ਜਿਸ ਵਿੱਚ ਦੂਰੋਂ ਦੂਰੋਂ ਸੰਗਤਾਂ ਲਾਹਾ ਪ੍ਰਾਪਤ ਕਰਨ ਲਈ ਪੁੱਜੀਆਂ। ਭਾਈ ਬਗੀਚਾ ਸਿੰਘ ਜੀ ਜੋ ਹਰ ਸਾਲ ਦੇ ਨੇਮ ਅਨੁਸਾਰ ਸਮਾਗਮ ਵਿੱਚ ਪੁੱਜ ਕੇ ਲਾਹਾ ਪ੍ਰਾਪਤ ਕਰ ਰਹੇ ਸਨ। ਅਜੇ 3 ਦਿਨ ਹੀ ਸਮਾਗਮ ਚੱਲਿਆ, ਗਰਮੀ ਬੜੇ ਜ਼ੋਰਾਂ ਤੇ ਸੀ। ਚੌਥੇ ਦਿਨ ਬੜੇ ਜ਼ੋਰ ਦੀ ਬਾਰਿਸ਼ ਦੂਰ ਦੂਰ ਤੱਕ ਹੋਈ। ਬਾਬਾ ਜੀ ਨੇ ਭਾਈ ਬਗੀਚਾ ਸਿੰਘ ਜੀ ਨੂੰ ਆਪਣੇ ਕੋਲ ਸੱਦਿਆ ਅਤੇ ਕਿਹਾ, ਪਹਿਲ ਛੱਲੇ ਦੀ ਬਾਰਿਸ਼ ਹੋ ਗਈ ਹੈ, ਤੁਸੀਂ ਘਰ ਨੂੰ ਚਲੇ ਜਾਵੋ ਅਤੇ ਜੋ ਮੱਕੀ ਬੀਜਣ ਲਈ ਖੇਤ ਤਿਆਰ ਕੀਤੇ ਹਨ ਉਹਨਾਂ ਵਿੱਚ ਮੱਕੀ ਬੀਜ ਆਵੋ, ਤਾਂ ਜੋ ਸਮੇਂ ਨਾਲ ਫਸਲ ਉਗਾਵੇ। 2 ਦਿਨ ਪਿੱਛੋਂ ਤੁਸੀਂ ਮੁੜ ਨਾਮ ਅਭਿਆਸ ਵਿੱਚ ਸ਼ਾਮਲ ਹੋਣ ਲਈ ਆ ਜਾਣਾ। ਇਸ ਤਰ੍ਹਾਂ ਸੰਸਾਰਿਕ ਕੰਮ ਵਿੱਚ ਵੀ ਖੜੋਤ ਨਹੀਂ ਪਵੇਗੀ ਅਤੇ ਨਾਮ ਸਿਮਰਨ ਵਿੱਚ ਵੀ ਹਾਜ਼ਰੀ ਲੱਗ ਜਾਵੇਗੀ। ਭਾਈ ਬਗੀਚਾ ਸਿੰਘ ਜੀ ਨੇ ਬਾਬਾ ਜੀ ਦਾ ਹੁਕਮ ਸੁਣ ਲਿਆ ਅਤੇ ਹੱਥ ਜੋੜ ਕੇ ਬੇਨਤੀ ਕੀਤੀ, ਬਾਬਾ ਜੀ ਕਿਰਪਾ ਕਰੋ, ਜੋ ਆਨੰਦ ਸੰਗਤ ਵਿੱਚ ਬਣਿਆ ਹੋਇਆ ਹੈ ਇਸ ਆਨੰਦ ਨੂੰ ਛੱਡਣ ਵਾਸਤੇ ਚਿੱਤ ਨਹੀਂ ਕਰਦਾ। ਮੱਕੀ ਦੀ ਫਸਲ 5 ਦਿਨ ਬਾਅਦ ਵਿੱਚ ਬੀਜ ਲਵਾਂਗਾ, ਇਹ ਲਾਹਾ ਮੁੜ ਕੇ ਨਹੀਂ ਮਿਲਣਾ। ਬਾਬਾ ਜੀ ਕਹਿਣ ਲੱਗੇ, ਬਗੀਚਾ ਸਿੰਘ ਜੀ, ਇਹ ਲਾਹਾ ਤੁਸੀਂ ਮੱਕੀ ਬੀਜਦੇ ਵੀ ਲੈ ਸਕਦੇ ਹੋ, ਪਰ ਕਈ ਵਾਰੀ ਬਾਰਿਸ਼ ਮੁੜ ਕੇ ਛੇਤੀ ਨਹੀਂ ਪੈਂਦੀ। ਜਿਹੜਾ ਦਾਣਾ ਧਰਤੀ ਵਿੱਚ ਡਿੱਗ ਜਾਵੇ ਉਹ ਲਾਹੇਵੰਦ ਹੈ। ਕਈ ਵਾਰ ਜੇ ਬਾਰਿਸ਼ ਆਰੰਭ ਹੋ ਜਾਵੇ ਤਾਂ ਲਗਾਤਾਰ ਝੜੀ ਲੱਗ ਜਾਂਦੀ ਹੈ, ਫਿਰ ਕਈ ਵਾਰੀ ਫਸਲ ਬੀਜਣੀ ਔਖੀ ਹੋ ਜਾਂਦੀ ਹੈ। ਤੁਸੀਂ ਸਾਡਾ ਬਚਨ ਮੰਨ ਕੇ ਪਿੰਡ ਚਲੇ ਜਾਵੋ। ਮੱਕੀ ਬੀਜਦਿਆਂ ਹੋਇਆਂ ਵੀ ਤੁਸੀਂ ਸਿਮਰਨ ਕਰਦੇ ਰਹਿਣਾ ਤਾਂ ਤੁਹਾਨੂੰ ਓਨਾ ਹੀ ਲਾਹਾ ਮਿਲੇਗਾ। ਭਾਈ ਬਗੀਚਾ ਸਿੰਘ ਜੀ ਨੇ ਮੁੜ ਪਹਿਲੇ ਵਾਲੀ ਬੇਨਤੀ ਦੁਹਰਾਈ ਕਿ ਬਾਬਾ ਜੀ, ਅਜਿਹਾ ਆਤਮਿਕ ਆਨੰਦ ਛੱਡ ਕੇ ਜਾਣ ਨੂੰ ਮਨ ਨਹੀਂ ਕਰਦਾ। ਬਾਬਾ ਜੀ ਨੇ ਫਿਰ ਦੁਬਾਰਾ ਕਿਹਾ, ਉਂਝ ਤੁਹਾਡੀ ਜਿਵੇਂ ਮਰਜ਼ੀ ਹੈ ਕਰੋ, ਪਰ ਬਚਨ ਮੰਨਣ ਵਿੱਚ ਹੀ ਭਲਾ ਹੈ। ਅਤੇ ਨਾਲ ਹੀ ਬਾਬਾ ਜੀ ਨੇ 119 ਚੱਕ ਦੀ ਸੱਚੀ ਵਾਰਤਾ ਵੀ ਸੁਣਾਈ। ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਅੱਗੋਂ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਨੇ ਭਾਈ ਬਗੀਚਾ ਸਿੰਘ ਜੀ ਨੂੰ ਸੰਬੋਧਨ ਕਰਕੇ ਕਿਹਾ ਕਿ ਬਾਰ ਵਿੱਚ ਸਾਡੇ ਚੱਕ ਅੰਦਰ ਇੱਕ ਬੜਾ ਭਲਾ ਬੰਦਾ ਜਿਸ ਦਾ ਨਾਮ ਦੀਦਾਰ ਸਿੰਘ ਸੀ, ਜੋ ਖੇਤੀ ਦਾ ਕਾਰੋਬਾਰ ਕਰਦਾ ਸੀ। ਗੁਰੂ ਮਹਾਰਾਜ ਨੇ ਉਸ ਨੂੰ ਇੱਕ ਬੜਾ ਵੱਡਾ ਗੁਣ ਦਿੱਤਾ ਸੀ, ਜਿਸ ਵਿੱਚ ਉਹ ਮਾਹਰ ਸੀ। ਕਿਸੇ ਪਸ਼ੂ ਜਾਂ ਮਨੁੱਖ ਦੀ ਹੱਡੀ ਟੁੱਟ ਜਾਵੇ ਜਾਂ ਚੂਲਾ ਉਤਰ ਜਾਵੇ ਤਾਂ ਉਹ ਤੇਲ ਮਲ ਕੇ ਚੂਲਾ ਵੀ ਚੜਾ ਦਿੰਦਾ ਅਤੇ ਹੱਡੀਆਂ ਦੇ ਜੋੜ ਠੀਕ ਕਰਕੇ ਬਾਂਸ ਦੀਆਂ ਪੰਚਰਾਂ ਬੰਨ੍ਹ ਦਿੰਦਾ।
ਜੋ ਕਿ ਅੱਜ ਕੱਲ੍ਹ ਦੇ ਪਲਸਤਰ ਵਾਂਗ ਮਹੀਨੇ ਖੰਡ ਵਿੱਚ ਹੀ ਉਹ ਠੀਕ ਕਰ ਦਿੰਦਾ ਸੀ। ਇਹ ਸਾਰਾ ਕੰਮ ਉਹ ਪਰ ਉਪਕਾਰ ਜਾਣ ਕੇ ਕਰਦਾ ਅਤੇ ਕਿਸੇ ਪਾਸੋਂ ਪੈਸਾ ਨਹੀਂ ਸੀ ਲੈਂਦਾ। ਸਾਰੇ ਇਲਾਕੇ ਵਿੱਚ ਉਸਦੇ ਪਰ ਉਪਕਾਰ ਦੀ ਚਰਚਾ ਸੀ। ਲੋਕ ਦੂਰ ਦੂਰ ਤੋਂ ਉਸ ਪਾਸ ਆਉਂਦੇ ਅਤੇ ਦੀਦਾਰ ਸਿੰਘ ਵੀ ਆਪਣੇ ਪਰ ਉਪਕਾਰੀ ਸੁਭਾਅ, ਆਪਣਾ ਬਿਗਾਰ ਬਿਰਾਨਾ ਸੰਡੇ ਅਨੁਸਾਰ ਲੋੜਵੰਦਾਂ ਦੀ ਲੋੜ ਪੂਰੀ ਕਰਨ ਵਾਸਤੇ ਆਪਣਾ ਕਾਰੋਬਾਰ ਵਿੱਚੇ ਛੱਡ ਕੇ ਲੋੜਵੰਦਾਂ ਦੇ ਨਾਲ ਚਲੇ ਜਾਂਦਾ। ਸਮਾਂ ਲੰਘਦਾ ਗਿਆ। ਹਾੜੀ ਦੀ ਫਸਲ ਬੀਜਣ ਦਾ ਸਮਾਂ ਸੀ। ਖੇਤ ਵਿੱਚ ਗਿੱਲ ਤਾਂ ਦੀਦਾਰ ਸਿੰਘ ਨੇ ਦੱਬੀ ਹੋਈ ਸੀ, ਪਰ ਪਰਮੇਸ਼ਵਰ ਦੇ ਨੇਤ ਹਫ਼ਤਾ ਭਰ ਕੋਈ ਬਾਂਹ ਟੁੱਟੀ ਵਾਲਾ, ਕੋਈ ਪਸ਼ੂ ਦਾ ਚੂਲਾ ਉਤਰੇ ਵਾਲਾ, ਕੋਈ ਨਾ ਕੋਈ ਫਰਿਆਦੀ ਆਉਂਦਾ ਹੀ ਰਿਹਾ। ਦੀਦਾਰ ਸਿੰਘ ਨੇ ਵੀ ਆਪਣੇ ਕੰਮ ਕਾਰ ਦੀ ਦੀਰਘ ਵਿਚਾਰ ਨਾ ਕੀਤੀ ਅਤੇ ਆਪਣੇ ਪਰ ਉਪਕਾਰੀ ਸੁਭਾਅ ਅਨੁਸਾਰ ਜਿਹੜਾ ਆਵੇ ਉਸ ਦੇ ਨਾਲ ਉਸ ਦਾ ਦੁੱਖ ਦੂਰ ਕਰਨ ਲਈ ਤੁਰੀ ਜਾਵੇ। ਹਫ਼ਤੇ ਬਾਅਦ ਵਿਹਲ ਮਿਲਣ ਤੇ ਦੀਦਾਰ ਸਿੰਘ ਨੇ ਖੇਤਾਂ ਵਿੱਚ ਹਾੜੀ ਦੀ ਫਸਲ ਤਾਂ ਬੀਜੀ, ਪਰ ਦੇਰੀ ਹੋ ਜਾਣ ਕਾਰਨ ਗਿੱਲ ਸੁੱਕ ਚੁੱਕੀ ਸੀ। ਉਧਰ ਬਾਰਿਸ਼ ਨਾ ਹੋਈ। ਖੇਤ ਵਿੱਚ ਫਸਲ ਉੱਗਣ ਦੀ ਥਾਂ ਬਰੂ ਅਤੇ ਜਵਾਹਾ ਹੀ ਪ੍ਰਫੁੱਲਤ ਹੋਇਆ। ਜੋ ਦਾਣੇ ਉੱਗੇ ਵੀ ਉਹ ਵੀ ਬਰੂ ਨੇ ਮਾਰ ਦਿੱਤੇ। ਰਸਤੇ 'ਚੋਂ ਲੰਘਦਿਆਂ ਹੋਇਆਂ ਜਦੋਂ ਉਸ ਦੇ ਖੇਤ ਕੋਲੋਂ ਦੀ ਲੋਕਾਂ ਨੇ ਲੰਘਣਾ ਤਾਂ ਭਾਂਤ-ਭਾਂਤ ਦੇ ਦੀਦਾਰ ਸਿੰਘ ਨੂੰ ਮਖੌਲ ਕਰਨੇ। ਇਹ ਮਖੌਲ ਕਰਨ ਵਾਲਿਆਂ ਵਿੱਚ ਬਹੁਤੇ ਲੋਕ ਉਹ ਹੁੰਦੇ ਸਨ ਜਿਨ੍ਹਾਂ ਨੇ ਦੀਦਾਰ ਸਿੰਘ ਨੂੰ ਕੰਮਕਾਰ ਤੋਂ ਹਟਾ ਕੇ ਆਪਣੇ ਜਾਂ ਆਪਣੇ ਰਿਸ਼ਤੇਦਾਰਾਂ ਦੀਆਂ ਹੱਡੀਆਂ ਬਣਾਈਆਂ ਜਾਂ ਚੂਲੇ ਚੜ੍ਹਾਏ ਸਨ। ਉਹਨਾਂ ਲੋਕਾਂ ਨੇ ਹੀ ਆਪਣੇ ਨਾਲ ਦੇ ਸਾਥੀ ਨੂੰ ਸੰਬੋਧਨ ਕਰਕੇ ਕਹਿਣਾ ਕਿ ਐਤਕਾਂ ਤਾਂ ਦੀਦਾਰ ਸਿੰਘ ਨੇ ਕਣਕ ਦੀ ਥਾਂ ਬਰੂ, ਮਾਕੜੂ ਅਤੇ ਜਵਾਹੇ ਦੀ ਫਸਲ ਬੀਜੀ ਹੈ, ਤਾਂ ਦੂਸਰੇ ਨੇ ਉੱਤਰ ਦੇਣਾ, ਹਰ ਰੋਜ਼ ਤਾਂ ਭਾਈਆ ਆਬਦ ਤੇ ਤੁਰਿਆ ਰਹਿੰਦਾ ਹੈ, ਲੋੜਵੰਦ ਦੀ ਖਾਤਰ ਵੀ ਵਾਹਵਾ ਕਰਦਾ ਹੈ, ਆਉਣ ਲੱਗਿਆਂ ਮੋਟੀ ਰਕਮ ਵੀ ਲੈ ਆਉਂਦਾ ਹੈ, ਉਸ ਨੂੰ ਫਸਲ ਬੀਜਣ ਦੀ ਕੀ ਲੋੜ ਹੈ? ਹਰ ਰੋਜ਼ ਨਵੀਆਂ ਪੱਗਾਂ, ਨਵੀਆਂ ਖੇਸੀਆਂ ਵੀ ਮਿਲਦੀਆਂ ਹਨ। ਅਗਲਾ ਮਾਣ ਨਾਲ ਖੜਦਾ ਅਤੇ ਧੰਨਵਾਦ ਕਰਕੇ ਮੁੜਦਾ। ਇਸ ਲਈ ਭਾਈਏ ਨੂੰ ਸਿਰ ਮੂੰਹ ਮਿੱਟੀ ਨਾਲ ਲਬੇੜਨ ਦੀ ਕੀ ਲੋੜ ਹੈ? ਨਾਲੇ ਭਾਈਏ ਦੀਦਾਰ ਸਿੰਘ ਦੇ ਗਾਹਕ ਕਿਹੜਾ ਮੁੱਕ ਜਾਣੇ ਹਨ? ਲੋਕਾਂ ਦੀਆਂ ਹੱਡੀਆਂ ਪਸਲੀਆਂ ਟੁੱਟਦੀਆਂ ਰਹਿੰਦੀਆਂ ਹਨ, ਪਸ਼ੂਆਂ ਦੇ ਚੂਲੇ ਵੀ ਡਿੱਗ ਕੇ ਉਤਰਦੇ ਰਹਿਣੇ ਹੈ। ਭਾਈਏ ਦੀਆਂ ਤਾਂ ਪੰਜੇ ਉਂਗਲਾਂ ਘਿਓ ਵਿੱਚ ਹੀ ਹਨ, ਉਸ ਦੀ ਤਾਂ ਖੇਤੀ ਵੀ 12 ਮਹੀਨੇ ਪੱਕੀ ਰਹਿੰਦੀ ਹੈ। ਬਾਬਾ ਜੀ ਨੇ ਬਗੀਚਾ ਸਿੰਘ ਨੂੰ ਕਿਹਾ ਕਿ ਲੋਕ ਅਜਿਹੇ ਮਖੌਲ ਕਰਦੇ ਸਨ ਜੋ ਕੰਨਾਂ ਨਾਲ ਸੁਣੇ ਨਾ ਜਾਣੇ। ਸਾਰੇ ਟਿੱਚਰਾਂ ਕਰਨ ਵਾਲੇ ਜਾਣਦੇ ਵੀ ਸਨ ਕਿ ਭਾਈਏ ਦੀਦਾਰ ਸਿੰਘ ਨੇ ਕਿਸੇ ਦੀ ਬਾਂਹ ਟੁੱਟੀ ਜਾਂ ਚੂਲੇ ਚੜ੍ਹਾਏ ਦੀ ਇੱਕ ਕਾਣੀ ਕੌਡੀ ਵੀ ਨਹੀਂ ਲਈ ਸੀ, ਪਰ ਲੋਕ ਜਾਣਦੇ ਬੁੱਝਦੇ ਹੋਏ ਵੀ ਅਣਹੋਂਦਾ ਭਾਰ ਨਿੰਦਕ ਸਿਰ ਧਰਾ ਦੀ ਕਾਰ ਸਹਿਜੇ ਹੀ ਕਰੀ ਜਾਂਦੇ ਸਨ। ਇਨਸਾਨੀਅਤ ਤਾਂ ਇਹ ਮੰਗ ਕਰਦੀ ਸੀ ਕਿ ਜੇ ਭਾਈ ਦੀਦਾਰ ਸਿੰਘ ਪਰ ਉਪਕਾਰ ਕਰਨ ਖਾਤਰ ਆਪਣਾ ਕੰਮ ਛੱਡ ਕੇ ਦੂਸਰਿਆਂ ਦਾ ਭਲਾ ਕਰਨ ਵਾਸਤੇ ਮਹੀਨਿਆਂ ਦਾ ਸਮਾਂ ਲੁਕਾਈ ਨੂੰ ਅਰਪਣ ਕਰ ਦਿੰਦਾ ਹੈ, ਜੇ ਇਹ ਤਮਾਸ਼ਬੀਨ ਲੋਕ ਉਸ ਪਰ ਉਪਕਾਰੀ ਲਈ ਇੱਕ ਦਿਨ ਆਪਣਾ ਕੰਮ ਛੱਡ ਕੇ 6-7 ਹਲ ਜੋੜ ਕੇ ਉਸਦੇ ਖੇਤਾਂ ਵਿੱਚ ਹਾੜੀ ਦੀ ਫਸਲ ਬੀਜ ਦਿੰਦੇ ਤਾਂ ਇਹਨਾਂ ਦਾ ਵੀ ਕਰਜ਼ਾ ਉਤਰ ਜਾਂਦਾ।
ਉਧਰ ਭਾਈ ਦੀਦਾਰ ਸਿੰਘ ਦਾ ਪਰ ਉਪਕਾਰੀ ਕਾਰਜ ਵੀ ਜਾਰੀ ਰਹਿੰਦਾ, ਪਰ ਕਿਸੇ ਨੇ ਵੀ ਇਹ ਭਲੀ ਸੋਚ ਨਹੀਂ ਸੋਚੀ। ਸਗੋਂ ਦੀਦਾਰ ਸਿੰਘ ਨਾਲ ਕਿਸੇ ਨੇ ਹਮਦਰਦੀ ਵੀ ਨਹੀਂ ਜਤਾਈ। ਪਰ ਉਪਕਾਰ ਕਰਦਿਆਂ ਕਰਦਿਆਂ ਦੀਦਾਰ ਸਿੰਘ ਹਾੜੀ ਦੀ ਫਸਲ ਤੋਂ ਵਾਂਝਾ ਰਹਿ ਗਿਆ। ਉਹਨਾਂ ਸਮਿਆਂ ਵਿੱਚ ਵਿਆਹ ਸ਼ਾਦੀ ਦੇ ਸਾਰੇ ਕਾਰਜ ਮੁੱਖ ਤੌਰ ਤੇ ਹਾੜੀ ਦੀ ਫਸਲ ਦੇ ਸਿਰੋਂ ਹੀ ਜ਼ਿਮੀਂਦਾਰ ਕਰਦੇ ਸਨ। ਜਿਸ ਦੀ ਇੱਕ ਵਾਰ ਵੀ ਹਾੜੀ ਦੀ ਫਸਲ ਮਾਰੀ ਜਾਵੇ, ਉਹ ਦਿਨ ਬ ਦਿਨ ਹੇਠਾਂ ਹੀ ਜਾਣਾ ਆਰੰਭ ਹੋ ਜਾਂਦਾ ਸੀ ਜਾਂ ਫਿਰ ਕਰਜ਼ੇ ਹੇਠ ਦੱਬਿਆ ਜਾਂਦਾ ਸੀ। ਇਸ ਲਈ ਬਗੀਚਾ ਸਿੰਘ ਜੀ, ਤੁਸੀਂ ਸਾਡਾ ਕਿਹਾ ਮੰਨ ਕੇ ਪਿੰਡ ਚਲੇ ਜਾਵੋ ਅਤੇ ਦਿਨ ਰਾਤ ਇੱਕ ਕਰਕੇ ਸੋਨੀ ਦਾ ਬੀਜ ਜ਼ਰੂਰ ਧਰਤੀ ਵਿੱਚ ਪਾ ਆਵੋ, ਮੁੜ ਸੰਗਤ ਵਿੱਚ ਆ ਜਾਣਾ। ਸਤਿਗੁਰੂ ਮਹਾਰਾਜ ਮਨ ਦੀ ਹਾਜ਼ਰੀ ਪ੍ਰਵਾਨ ਕਰਦੇ ਹਨ। ਬਾਬਾ ਜੀ ਦੇ ਜ਼ੋਰ ਨਾਲ ਕਹਿਣ ਤੇ ਬਗੀਚਾ ਸਿੰਘ ਮੰਨ ਗਿਆ ਅਤੇ ਸ਼ਾਮ ਤੱਕ ਆਪਣੇ ਪਿੰਡ ਨੂੰ ਪੁੱਜ ਗਿਆ। ਅਗਲੇ ਦਿਨ ਇੱਕ ਆਪਣਾ ਹਲ ਅਤੇ ਇੱਕ ਗੁਆਂਢੀ ਦਾ ਹਲ ਲੈ ਕੇ ਭਾਈ ਬਗੀਚੇ ਨੇ 1.5 ਦਿਨ ਵਿੱਚ 5 ਕਿੱਲੇ ਮੱਕੀ ਬੀਜ ਲਈ ਅਤੇ ਮੁੜ ਵਾਪਸ ਨਾਮ ਅਭਿਆਸ ਕਮਾਈ ਸਮਾਗਮ ਵਿੱਚ ਆ ਗਏ। ਅਤੇ ਬਗੀਚਾ ਸਿੰਘ ਵਾਪਸ ਆ ਕੇ ਜਦੋਂ ਬਾਬਾ ਜੀ ਨੂੰ ਮਿਲੇ ਅਤੇ ਮੱਕੀ ਬੀਜ ਆਉਣ ਬਾਰੇ ਦੱਸਿਆ ਤਾਂ ਬਾਬਾ ਜੀ ਬੜਾ ਖੁਸ਼ ਹੋਏ ਅਤੇ ਕਹਿਣ ਲੱਗੇ, ਬਗੀਚਾ ਸਿੰਘ, ਤੁਸੀਂ ਬਹੁਤ ਚੰਗਾ ਕੀਤਾ, ਧਰਤੀ ਵਿੱਚ ਮੱਕੀ ਦਾ ਬੀਜ ਪਾ ਆਏ ਹੋ, 5-6 ਦਿਨ ਵਿੱਚ ਤਾਂ ਉੱਗ ਹੀ ਜਾਵੇਗਾ। ਇੱਧਰ ਤੁਸੀਂ ਹੁਣ ਨਿਸ਼ਚਿਤ ਹੋ ਕੇ ਮਨ ਦੀ ਧਰਤੀ ਵਿੱਚ ਨਾਮ ਦਾ ਬੀਜ ਬੀਜੋ ਅਤੇ ਹੁਣ ਚਾਹੇ ਸਮਾਗਮ ਤੋਂ 2 ਦਿਨ ਬਾਅਦ ਚਲੇ ਜਾਣਾ। ਭਾਈ ਬਗੀਚਾ ਸਿੰਘ ਜੀ ਨੇ 3-4 ਦਿਨ ਹੋਰ ਨਾਮ ਸਿਮਰਨ ਦਾ ਲਾਹਾ ਪ੍ਰਾਪਤ ਕੀਤਾ। ਪਿੰਡ ਜਾ ਕੇ ਮੱਕੀ ਜੋ ਬੀਜ ਆਇਆ ਸੀ ਉਸ ਦੀ ਗੋਡੀ ਕੀਤੀ। 10 ਕੁ ਦਿਨ ਧੁੱਪਾਂ ਲੱਗਣ ਤੋਂ ਬਾਅਦ ਮੁੜ ਬਾਰਿਸ਼ ਸ਼ੁਰੂ ਹੋ ਗਈ, ਜੋ ਝੜੀ ਦਾ ਰੂਪ ਧਾਰਨ ਕਰ ਗਈ। ਖੇਤਾਂ ਵਿੱਚ ਪਾਣੀ ਵਗਣ ਲੱਗ ਪਿਆ। ਜੋ ਪਹਿਲ ਛੱਲੇ ਵਿੱਚ ਲੋਕਾਂ ਨੇ ਮੱਕੀਆਂ ਬੀਜੀਆਂ ਸਨ, ਉਹ ਤਾਂ ਅੱਜ ਹੋਰ ਕੱਲ੍ਹ ਹੋਰ ਪਲ ਗਈਆਂ। ਪਰ ਜੋ ਲੋਕ ਇਹ ਆਸ ਲਈ ਬੈਠੇ ਸਨ ਕਿ ਅਗਲੀ ਬਾਰਿਸ਼ ਹੋਣ ਤੇ ਮੱਕੀ ਬੀਜ ਲਵਾਂਗੇ, ਉਹਨਾਂ ਨੂੰ ਮੱਕੀ ਬੀਜਣ ਦਾ ਸਮਾਂ ਹੀ ਨਸੀਬ ਨਾ ਹੋਇਆ। ਉਹਨਾਂ ਦੇ ਖੇਤਾਂ ਵਿੱਚ ਘਾਹ ਅਤੇ ਬਰੂ ਹੀ ਪਲਿਆ। 2 ਕੁ ਮਹੀਨੇ ਬਾਅਦ ਭਾਈ ਬਗੀਚਾ ਸਿੰਘ ਜਦੋਂ ਮੁੜ ਬਾਬਾ ਜੀ ਨੂੰ ਮਿਲਣ ਆਏ ਅਤੇ ਰਾਤ ਰਹੇ, ਤਾਂ ਬਗੀਚੇ ਸਿੰਘ ਨੇ ਬਾਬਾ ਜੀ ਦਾ ਧੰਨਵਾਦ ਕੀਤਾ ਅਤੇ ਕਿਹਾ, ਬਾਬਾ ਜੀ, ਜੇ ਆਪ ਜੀ ਜ਼ੋਰ ਨਾਲ ਨਾ ਕਹਿੰਦੇ ਤਾਂ ਮੈਂ ਨਾਮ ਅਭਿਆਸ ਕਮਾਈ ਸਮਾਗਮ ਵਿੱਚ ਪਿੰਡੋਂ ਮੱਕੀ ਬੀਜਣ ਨਹੀਂ ਸੀ ਜਾਣਾ ਅਤੇ ਮੇਰਾ ਹਾਲ ਵੀ 119 ਚੱਕ ਵਾਲੇ ਦੀਦਾਰ ਸਿੰਘ ਵਾਲਾ ਹੋ ਜਾਣਾ ਸੀ, ਜਿਨ੍ਹਾਂ ਨੇ ਪਹਿਲੇ ਛੱਲੇ ਦੀ ਗਿੱਲ ਵਿੱਚ ਮੱਕੀ ਬੀਜ ਲਈ। ਉਹ ਫਸਲ ਤਾਂ ਹੁਣ ਪੱਕਣ ਵਾਲੀ ਹੈ। ਜੋ ਪਹਿਲੇ ਛੱਲੇ ਦੀ ਗਿੱਲ ਤੋਂ ਵਾਂਝੇ ਰਹਿ ਗਏ, ਉਹਨਾਂ ਨੂੰ ਮੁੜ ਮੱਕੀ ਬੀਜਣ ਦਾ ਬਾਰਿਸ਼ ਨੇ ਸਮਾਂ ਹੀ ਨਹੀਂ ਦਿੱਤਾ। ਬਾਬਾ ਜੀ ਨੇ ਭਾਈ ਬਗੀਚਾ ਸਿੰਘ ਜੀ ਦਾ ਉੱਤਰ ਸੁਣ ਕੇ ਕਿਹਾ ਕਿ ਸਤਿਗੁਰੂ ਜੀ ਨੇ ਗੁਰਸਿੱਖ ਦੇ ਆਰਥਿਕ ਪਰਮਾਰਥਿਕ ਪਹਿਲੂ ਬਰਾਬਰ ਰੱਖਣ ਵਾਸਤੇ ਸਭ ਤੋਂ ਪਹਿਲਾਂ ਆਪਣੇ ਅਤੇ ਪਰਿਵਾਰ ਦੀ ਪਰਵਰਿਸ਼ ਕਰਨ ਹਿੱਤ ਕਿਰਤ ਕਰੋ ਦਾ ਅਸੂਲ ਪ੍ਰਦਾਨ ਕੀਤਾ ਹੈ। ਫਿਰ ਦੂਜੇ ਨੰਬਰ ਤੇ ਆਪਣੀ ਆਤਮਾ ਦੀ ਕਲਿਆਣ ਲਈ ਨਾਮ ਜਪਣ ਦਾ ਮਾਰਗ ਬਖਸ਼ਿਸ਼ ਕੀਤਾ ਹੈ ਅਤੇ ਤੀਸਰਾ ਵੰਡ ਛਕਣ ਦੇ ਹੁਕਮ ਉੱਪਰ ਤਦ ਹੀ ਪਹਿਰਾ ਦਿੱਤਾ ਜਾ ਸਕਦਾ ਹੈ ਜੇ ਮਨੁੱਖ ਦੇ ਪਾਸ ਆਪਣੇ ਘਰ ਵਿੱਚ ਕੁਝ ਹੋਵੇ। ਜੇ ਘਰ ਹੀ ਖਾਲੀ ਹੋਵੇ, ਨਿਆਣੇ ਭੁੱਖੇ ਹੋਣ, ਫਿਰ ਦੂਸਰਿਆਂ ਨਾਲ ਵੰਡ ਛਕਣ ਦਾ ਨੇਮ ਪੁਗਾਇਆ ਹੀ ਨਹੀਂ ਜਾ ਸਕਦਾ।
ਇਸ ਲਈ ਸਤਿਗੁਰਾਂ ਨੇ ਗੁਰਬਾਣੀ ਅੰਦਰ ਅਜਿਹੇ ਸੁਨਹਿਰੀ ਅਸੂਲ ਪ੍ਰਦਾਨ ਕੀਤੇ ਹਨ, ਜੋ ਗੁਰਸਿੱਖ ਸਾਰਿਆਂ ਅਸੂਲਾਂ ਨੂੰ ਮੁੱਖ ਰੱਖ ਕੇ ਚੱਲੇ, ਫਿਰ ਨਾ ਲੋਕ ਵਿੱਚ ਅਤੇ ਨਾ ਹੀ ਪਰਲੋਕ ਵਿੱਚ ਮਾਰ ਖਾਂਦਾ ਹੈ। ਸਤਿਗੁਰੂ ਅਰਜਨ ਦੇਵ ਜੀ ਦਾ ਧਨਾਸਰੀ ਰਾਗ ਅੰਦਰ ਪਾਵਨ ਬਚਨ ਹੈ ਕਿ ਜਿਹੜਾ ਮਨੁੱਖ ਹਮੇਸ਼ਾ ਪਰਮਾਤਮਾ ਦੀ ਓਟ ਤੱਕਦਾ ਹੈ ਅਤੇ ਜਿਹੋ ਜਿਹੀ ਪਰਮਾਤਮਾ ਨੇ ਉਸ ਨੂੰ ਵਿੱਤ ਬਖਸ਼ੀ ਹੈ, ਉਸ ਵਿੱਤ ਅਨੁਸਾਰ ਖਰਚ ਕਰਦਾ, ਪਰ ਉਪਕਾਰ ਕਰਦਾ ਅਤੇ ਸੰਸਾਰਿਕ ਕੰਮ ਕਰਦਾ ਹੈ, ਉਹ ਆਪਣਾ ਬਲ ਅਤੇ ਹੌਸਲਾ ਕਦੇ ਨਹੀਂ ਹਾਰਦਾ। ਅਤੇ ਜੋ ਆਪਣੇ ਵਿੱਤ ਦੀ ਸੀਮਾ ਉਲੰਘ ਕੇ ਕੋਈ ਕੰਮ ਕਰਦਾ ਹੈ, ਸਮਾਂ ਪਾ ਕੇ ਉਹ ਆਪਣਾ ਵਿੱਤ ਹਾਰ ਜਾਂਦਾ ਹੈ ਅਤੇ ਉਸ ਨੂੰ ਪਛਤਾਉਣਾ ਪੈਂਦਾ ਹੈ। ਗੁਰਬਾਣੀ ਅੰਦਰ ਵੀ ਫਰਮਾਨ ਹੈ, ਜੇ ਕੋਈ ਆਪਣੀ ਓਟ ਸਮਾਰੈ, ਜੈਸਾ ਵਿੱਤ ਤੈਸਾ ਹੋਏ ਵਰਤੇ, ਆਪਣਾ ਬਲ ਨਹੀਂ ਹਾਰੈ। ਇਸ ਲਈ ਹਮੇਸ਼ਾ ਦੀਰਘ ਵਿਚਾਰ ਕਰਕੇ ਹਰ ਮਨੁੱਖ ਨੂੰ ਆਪਣੇ ਵਿੱਤ ਅਨੁਸਾਰ ਲੋਕ ਪਰਲੋਕ ਦੇ ਨਫੇ ਨੁਕਸਾਨ ਨੂੰ ਮੁੱਖ ਰੱਖ ਕੇ ਵਿਚਰਨਾ ਚਾਹੀਦਾ ਹੈ, ਤਾਂ ਜੋ ਆਰਥਿਕ ਪਹਿਲੂ ਵਿੱਚ ਵੀ ਖੜੋਤ ਨਾ ਆਵੇ ਅਤੇ ਨਾਲ-ਨਾਲ ਪਰਮਾਰਥਿਕ ਪਹਿਲੂ ਨੂੰ ਵੀ ਅੱਖੋਂ ਪਰੋਖੇ ਨਹੀਂ ਕਰਨਾ ਚਾਹੀਦਾ। ਜੇ ਕਰਾਂਗੇ ਤਾਂ ਸਾਨੂੰ ਪਰਮਾਰਥ, ਜੋ ਸਾਡੀ ਆਤਮਾ ਦੇ ਨਾਲ ਨਿਭਣਾ ਹੈ, ਉਸ ਤੋਂ ਵਾਂਝੇ ਰਹਿਣਾ ਪਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।